ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਕਰਕੇ ਗੁਰੂ ਸਾਹਿਬ ਜੀ ਦੇ ਕੋਲੋਂ ਅੰਮ੍ਰਿਤ ਵੇਲੇ ਦੀ ਦਾਤ ਮੰਗੀ ਜਾਂਦੀ ਹੈ, ਪਰ ਮੈਂ ਪਿਛਲੇ ਸਮੇਂ 'ਚ ਇੱਕ ਕਥਾ ਕੀਤੀ ਸੀ ਤੇ ਉਹਦੇ 'ਚ ਮੈਂ ਕਿਹਾ ਸੀ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਨੀਂਦ ਦੀ ਅਤੇ ਰਾਤ ਨੂੰ ਟਾਈਮ ਨਾਲ ਸੌਣ ਦੀ ਦਾਤ ਬਖਸ਼ੋ। ਜਿਹੜੇ ਗੁਰੂ ਦੇ ਪਿਆਰੇ ਟਾਈਮ ਨਾਲ ਰਾਤ ਨੂੰ ਸੌਂ ਜਾਣਗੇ, ਉਹੀ ਸਵੇਰੇ ਫਰੈਸ਼ ਹੋ ਕੇ ਤਰੋ ਤਾਜ਼ਾ ਹੋ ਕੇ ਅੰਮ੍ਰਿਤ ਵੇਲੇ ਉੱਠ ਸਕਣਗੇ ਅਤੇ ਬਾਣੀਆਂ ਦਾ ਜਾਪ ਕਰ ਸਕਣਗੇ ਅਤੇ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਸਾਰਾ ਜਿਹੜਾ ਦਿਨ ਹੈ ਉਹ ਬਤੀਤ ਹੋਏਗਾ। ਆਮ ਕਰਕੇ ਵੇਖਿਆ ਜਾਂਦਾ ਅਸੀਂ ਰਾਤ ਗਿਆਰਾਂ ਬਾਰਾਂ ਵਜੇ ਤੱਕ ਜਾਗਦੇ ਰਹਿੰਦੇ ਹਾਂ ਅਤੇ ਸਵੇਰੇ ਸਾਡੇ ਕੋਲ ਉੱਠਿਆ ਨਹੀਂ ਜਾਂਦਾ, ਜਿਹਦੇ ਨਾਲ ਕਾਫੀ ਸਾਡੀ ਹੈਲਥ ਦੇ ਉੱਤੇ ਇਹਦੇ ਬੈਡ ਇਫੈਕਟ ਪੈਂਦੇ ਹਨ। ਇਸੇ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਜਦੋਂ ਮੈਂ ਵੇਖਦਾ ਹਾਂ ਕਿ ਮੇਰਾ ਪੱਕਾ ਮਿੱਤਰ ਸੱਤਾ ਫਰੀਦ ਸਰਾਈਆਂ ਰਾਤ ਜਾਗਦਾ ਰਹਿੰਦਾ ਹੈ ਅਤੇ ਸਵੇਰੇ ਉਹਨੂੰ ਫਿਰ ਮੁਸ਼ਕਲਾਂ ਵੀ ਹੁੰਦੀਆਂ ਹਨ, ਇਸ ਵਿਸ਼ੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਮਿੱਤਰਾਂ ਦੋਸਤਾਂ ਨੂੰ ਇੱਕ ਬੇਨਤੀ ਰੂਪ ਦੇ ਵਿੱਚ ਅਤੇ ਆਪਣੇ ਵਾਸਤੇ ਵੀ ਇੱਕ ਕਵਿਤਾ ਦਾਸ ਨੇ ਲਿਖੀ ਹੈ। ਮੇਰਾ ਸਾਥ ਦੇ ਰਹੇ ਹਨ ਇਸ ਕਵਿਤਾ ਨੂੰ ਗਾਉਣ ਵਿੱਚ ਸਾਡੇ ਮਹਾਨ ਕਵੀਸ਼ਰ ਲੇਖਕ ਭਾਈ ਸਤਨਾਮ ਸਿੰਘ ਸੱਤਾ ਫਰੀਦ ਸਰਾਏ ਤੇ ਨਾਲ ਹਨ ਸਾਡੇ ਭਾਈ ਵਿਕਰਮਜੀਤ ਸਿੰਘ ਰਾਗੀ ਸਿੰਘ ਜੰਡਿਆਲਾ ਗੁਰੂ ਵਾਲੇ। ਆਓ ਗੁਰੂ ਪਿਆਰਿਓ, ਇੰਜ ਕਵਿਤਾ ਪੇਸ਼ ਕੀਤੀ ਜਾ ਰਹੀ ਹੈ। ਉਹ ਬੱਤੀਆਂ ਬੁਝਾ ਦੇ ਸੱਤਿਆ, ਦਸ
ਦਸ ਵੱਜ ਗਏ ਬਗੀਚੇ ਹੁਣ ਸੌਣਾ, ਉਹ ਬੱਤੀਆਂ ਬੁਝਾ ਦੇ ਸੱਤਿਆ।
ਸੁਬਾ ਚਾਰ ਵਜੇ ਉੱਠ ਇਹਨੇ ਪੈਣਾ ਈ,
ਸੁਬਾ ਚਾਰ ਵਜੇ ਉੱਠ ਇਹਨੇ ਪੈਣਾ ਈ,
ਫੇਰ ਪਾਣੀ ਦਾ ਗਲਾਸ ਇੱਕ ਲੈਣਾ ਈ,
ਫੇਰ ਪਾਣੀ ਦਾ ਗਲਾਸ ਇੱਕ ਲੈਣਾ ਈ।
ਪੀਓ ਸਿਪ ਸਿਪ, ਉਹ ਪੀਓ ਸਿਪ ਸਿਪ ਸਾਰਿਆਂ ਨੂੰ ਕਹਿਣਾ ਈ,
ਵਾਹ ਭਈ। ਪੀਓ ਸਿਪ ਸਿਪ ਸਾਰਿਆਂ ਨੂੰ ਕਹਿਣਾ ਈ।
ਠੰਡੇ ਪਾਣੀ ਨਾਲ ਫੇਰ ਇਹਨੇ ਨਹਾਉਣਾ।
ਉਹ ਬੱਤੀਆਂ ਬੁਝਾ ਦੇ ਸੱਤਿਆ, ਦਸ ਵੱਜ ਗਏ, ਉਹ ਦਸ ਵੱਜ ਗਏ, ਦਸ ਵੱਜ ਗਏ ਬਗੀਚੇ ਹੁਣ ਸੌਣਾ, ਉਹ ਬੱਤੀਆਂ ਬੁਝਾ ਦੇ ਸੱਤਿਆ।
ਤੇਲ ਤੋਰੀਏ ਦਾ ਦਾੜ੍ਹੀ ਨੂੰ ਲਗਾਏਗਾ,
ਤੇਲ ਤੋਰੀਏ ਦਾ ਦਾੜ੍ਹੀ ਨੂੰ ਲਗਾਏਗਾ,
ਬਾਣੀ ਪੜ੍ਹੇ ਬਿਨਾਂ ਕੁਝ ਵੀ ਨਾ ਖਾਏਗਾ।
ਹੋ ਬਾਣੀ ਪੜ੍ਹੇ ਬਿਨਾ ਕੁਝ ਵੀ ਨਾ ਖਾਏਗਾ।
ਉਹ ਢਿੱਡ ਫੂਕਣੀ ਨਾ ਮੂੰਹ ਦੇ ਵਿੱਚ ਪਾਏਗਾ, ਢਿੱਡ ਫੂਕਣੀ ਨਾ ਮੂੰਹ ਦੇ ਵਿੱਚ ਪਾਏਗਾ।
ਆਹ ਉਹ ਢਿੱਡ ਫੂਕਣੀ ਨਾ ਮੂੰਹ ਦੇ ਵਿੱਚ ਪਾਏਗਾ।
ਗੀਤ ਗੁਰੂ ਜੀ ਦਾ ਸਦਾ ਇਹਨੇ ਗਾਉਣਾ।
ਉਹ ਬੱਤੀਆਂ ਬੁਝਾ ਦੇ ਸੱਤਿਆ, ਦਸ ਵੱਜ ਗਏ, ਉਹ ਦਸ ਵੱਜ ਗਏ, ਹਾਂ ਵੱਜ ਗਏ ਬਗੀਚੇ ਹੁਣ ਸੌਣਾ, ਉਹ ਬੱਤੀਆਂ ਬੁਝਾ ਦੇ ਸੱਤਿਆ।
ਉਹ ਕਦੇ ਮੰਦਾ ਨਾ ਜ਼ੁਬਾਨ ਵਿੱਚੋਂ ਬੋਲਦਾ।
ਹੋ ਕਦੇ ਮੰਦਾ ਨਾ ਜ਼ਬਾਨ ਵਿੱਚੋਂ ਬੋਲਦਾ, ਕਦੇ ਮੰਦਾ ਨਾ ਜ਼ਬਾਨ ਵਿੱਚੋਂ ਬੋਲਦਾ, ਕਦੇ ਮੰਦਾ ਨਾ ਜ਼ਬਾਨ ਵਿੱਚੋਂ ਬੋਲਦਾ।
ਵਾਹ ਭਈ ਵਾਹ ਸੱਤਿਆ ਫਰੀਦ ਸਰਾਈਆਂ ਸ਼ੇਰਾ। ਭੇਦ ਦਿਲਾਂ ਵਾਲੇ ਸੱਤੇ ਨਾਲ ਖੋਲਦਾ,
ਭੇਦ ਦਿਲਾਂ ਵਾਲੇ ਸੱਤੇ ਨਾਲ ਖੋਲਦਾ,
ਚੰਗੇ ਮਿੱਤਰਾਂ ਨੂੰ ਸਦਾ ਰਹਿੰਦਾ ਢੋਲਦਾ।
ਹੋ ਚੰਗੇ ਸੱਜਣਾ ਨੂੰ ਸਦਾ ਰਹਿੰਦਾ ਟੋਲਦਾ।
ਦੀਦਾਰ ਸਾਕਤਾਂ ਦਾ ਕਦੇ ਨਹੀਂ ਪਾਉਣਾ।
ਹੋ ਬੱਤੀਆਂ ਬੁਝਾ ਦੇ ਸੱਤਿਆ, ਦਸ ਵੱਜ ਗਏ ਬਗੀਚੇ ਹੁਣ ਸੌਣਾ। ਹੋ ਬੱਤੀਆਂ ਬੁਝਾ ਦੇ ਸੱਤਿਆ।
ਸਾਰਾ ਦਿਨ ਕਿਤੇ ਮੰਜੇ ਉੱਤੇ ਪੈਂਦਾ ਨੀ,
ਹੋ ਸਾਰਾ ਦਿਨ ਕਿਤੇ ਮੰਜੇ ਉੱਤੇ ਪੈਂਦਾ ਨਹੀਂ,
ਤੁਰੇ ਰੋਜ਼ ਕਦੇ ਸੈਰ ਬਿਨਾ ਰਹਿੰਦਾ ਨੀ।
ਉਹ ਤੁਰੇ ਰੋਜ਼ ਕਦੇ ਸੈਰ ਬਿਨਾ ਰਹਿੰਦਾ ਨਹੀਂ।
ਮੰਦਾ ਬੋਲ ਇਹ ਜ਼ੁਬਾਨ ਵਿੱਚੋਂ ਕਹਿੰਦਾ ਨੀ,
ਹੋ ਮੰਦਾ ਬੋਲੀਏ, ਉਹ ਮੰਦਾ ਬੋਲੀਏ, ਹਾਂ ਬੋਲੀਏ ਜ਼ਬਾਨ ਵਿੱਚ ਕਹਿੰਦਾ ਨਹੀਂ।
ਰੁੱਸੇ ਮੰਨ ਜਾਣ ਸਦਾ ਹੀ ਮੈਂ ਚਾਹਣਾ।
ਉਹ ਬੱਤੀਆਂ ਬੁਝਾ ਦੇ ਸੱਤਿਆ, ਦਸ ਵੱਜ ਗਏ ਬਗੀਚੇ ਹੁਣ ਸੌਣਾ। ਉਹ ਬੱਤੀਆਂ ਬੁਝਾ ਦੇ ਸੱਤਿਆ।
ਨੀਂਦ ਪੂਰੀ ਹੋਵੇ ਕਾਲੇ ਘੇਰੇ ਪੈਣ ਨਾ,
ਹੋ ਨੀਂਦ ਪੂਰੀ ਹੋਵੇ ਕਾਲੇ ਘੇਰੇ ਪੈਣ ਨਾ,
ਨਿੱਕੇ ਮੋਟੇ ਰੋਗ ਲਾਗੇ ਛਾਗੇ ਰਹਿਣ ਨਾ।
ਉਹ ਨਿੱਕੇ ਮੋਟੇ ਰੋਗ ਲਾਗੇ ਛਾਗੇ ਰਹਿਣ ਨਾ।
ਕਦੇ ਸੁਪਨੇ 'ਚ ਆਵੇ ਭੂਤ ਡੈਣ ਨਾ।
ਉਹ ਕਦੇ ਸੁਪਨੇ 'ਚ ਆਵੇ ਭੂਤ ਡੈਣ ਨਾ, ਕਦੇ ਸੁਪਨੇ 'ਚ ਆਵੇ ਭੂਤ ਡੈਣ ਨਾ।
ਨੀਂਦ ਲੰਮੀ ਮਿੱਟੀ ਇੱਕ ਦਿਨ ਹੋਣਾ।
ਉਹ ਬੱਤੀਆਂ ਬੁਝਾ ਦੇ ਸੱਤਿਆ, ਦਸ ਵੱਜ ਗਏ ਬਗੀਚੇ ਹੁਣ ਸੌਣਾ। ਉਹ ਬੱਤੀਆਂ ਬੁਝਾ ਦੇ ਸੱਤਿਆ।